ਪਹਿਲਾਂ ਤਾਂ ਤੁਹਾਡਾ ਸਾਰੇ ਮੀਡੀਆ ਕਰਮੀ ਵਾਲਿਆਂ ਦਾ, ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਬਈ ਤੁਸੀਂ ਬਹੁਤ ਸ਼ਾਰਟ ਨੋਟਿਸ ਤੇ ਇੱਥੇ ਪਹੁੰਚੇ ਹੋ। ਮੇਰੇ ਨਾਲ ਮੇਰੇ ਭਰਾ ਪੱਪੀ ਪਰਾਸ਼ਰ ਜੀ ਐਮਐਲਏ, ਮੇਰੀ ਭੈਣ ਸਾਊਥ ਤੋਂ ਐਮਐਲਏ, ਐਡਵੋਕੇਟ ਪਰਮਵੀਰ ਸਿੰਘ ਜੀ, ਮੋਹੀ ਸਾਹਿਬ ਸਟੇਟ ਸੈਕਟਰੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪਿਛਲੇ ਦਿਨੀਂ ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਸਾਡੇ ਸੰਵਿਧਾਨ ਦੇ ਨਿਰਮਾਤਾ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਪੜ੍ਹਾਈ ਕੀਤੀ, ਵੱਡੀਆਂ ਪੜ੍ਹਾਈਆਂ ਕੀਤੀਆਂ, ਵੱਡੀਆਂ ਡਿਗਰੀਆਂ ਕੀਤੀਆਂ, ਉਸ ਤੋਂ ਬਾਅਦ ਸਾਡੇ ਦੇਸ਼ ਨੂੰ ਸੰਵਿਧਾਨ ਦਿੱਤਾ ਜਿਹੜਾ ਕਿ ਇੱਕ ਇੱਕ ਵਰਗ ਨੂੰ ਮਾਲਾ ਦੇ ਵਿੱਚ ਪਰੋਇਆ ਹੋਇਆ, ਉਸ ਦੇ ਪ੍ਰਤੀ ਦੋ ਦੁਰਘਟਨਾ ਹੋਈਆਂ ਨੇ। ਇੱਕ ਤਾਂ ਫਿਲੌਰ ਕੋਲੇ ਹੋਈ ਆ ਪਿੰਡ ਨੰਗਲ, ਇੱਕ ਬਟਾਲੇ 'ਚ ਹੋਈ ਆ। ਇਹ ਜਿਹੜੇ ਬਾਹਰ ਬੈਠਾ ਪੰਨੂ, ਗੁਰਪਤਵੰਤ ਸਿੰਘ ਪੰਨੂ, ਇਹਦੀ ਰੋਜੀ ਰੋਟੀ ਆ ਜਿਹੜੀ ਰੋਟੀ ਜਿਵੇਂ ਆਪਾਂ ਪਾਉਂਦੇ ਆ, ਇਹਦੀ ਰੋਜੀ ਰੋਟੀ ਚੱਲਦੀ ਆ ਭੜਕਾਊ ਭਾਸ਼ਣ ਦੇ ਕੇ ਬਈ ਲੋਕਾਂ ਨੂੰ ਭੜਕਾਓ, ਨੌਜਵਾਨਾਂ ਨੂੰ ਭੜਕਾਓ। ਪਰ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਨੇ, ਸਾਡੇ ਪੰਜਾਬ ਦੇ ਲੋਕ ਨੇ ਜਿਹੜੇ, ਉਹ ਇਹਨਾਂ ਸਾਰੀਆਂ ਚਾਲਾਂ ਨੂੰ ਸਮਝਦੇ ਆ ਕਿ ਇਹਨਾਂ ਦੇ ਜਾਲ 'ਚ ਫਸਣ ਵਾਲਾ ਨਹੀਂ ਕੋਈ ਹੈਗਾ। ਸਾਰੇ ਲੋਕਾਂ ਨੂੰ ਪਤਾ, ਚੁਰਾਸੀ ਹੰਢਾਈ ਆ ਲੋਕਾਂ ਨੇ, ਸਾਰਾ ਕੁਝ ਹੋਇਆ ਇੱਥੇ, ਪਰ ਸਾਰੇ ਨੌਜਵਾਨ ਆ ਜਿਹੜੇ ਉਹ ਆਪਦੇ ਰੋਜ਼ਗਾਰ ਦੇ ਵਿੱਚ ਲੱਗੇ ਹੋਏ ਨੇ। ਆਮ ਆਦਮੀ ਪਾਰਟੀ ਆ ਜਿਹੜੀ ਉਹ ਰੁਜ਼ਗਾਰ ਦੇ ਰਹੀ ਆ, ਛਪੰਜਾ ਹਜ਼ਾਰ ਨੌਕਰੀ ਦੇ ਕੇ ਅੱਜ ਮਾਨ ਸਾਹਿਬ ਅਸੀਂ ਸਰਕਾਰ ਤਿੰਨ ਸਾਲ ਦੇ ਵਿੱਚ। ਜਿਹੜੀਆਂ ਇਹਨੇ ਚਾਲਾਂ ਇਹ ਕਰ ਰਿਹਾ ਪੰਨੂ, ਇਹਦੀਆਂ ਕਦੇ ਵੀ ਉਹ ਪੂਰੀਆਂ ਨਹੀਂ ਪੈਣੀਆਂ। ਗੁਰੂ ਗੋਬਿੰਦ ਸਿੰਘ ਜੀ ਨੇ ਨੰਗਰੇਟੇ ਗੁਰੂ ਕੇ ਬੇਟੇ, ਇਹਨਾਂ ਨੂੰ ਨਾਲ ਸਾਨੂੰ ਸਾਰਿਆਂ ਨੂੰ ਛਾਤੀ ਨਾਲ ਲਾਇਆ ਗੁਰੂ ਸਾਹਿਬ ਨੇ। ਇਸੇ ਤਰ੍ਹਾਂ ਜਿਹੜੀਆਂ ਇਹ ਜਿਹੜੀ ਚਾਲਾਂ ਕਰਨ ਵਾਲੇ ਨੇ, ਇਹਨਾਂ ਦੀਆਂ ਕਦੇ ਵੀ ਚਾਲਾਂ ਪੂਰੀਆਂ ਨਹੀਂ ਹੋਣੀਆਂ। ਦੋ ਮਿੰਟ।
ਮੇਰੇ ਤੋਂ ਪਹਿਲਾਂ ਬੋਲਦੇ ਹੋਏ ਜਿਵੇਂ ਸੰਗੋਵਾਲ ਸਾਹਿਬ ਨੇ ਦੱਸਿਆ ਵਾ, ਸਾਡੇ ਮੈਡਮ ਭੈਣ ਸ਼ੀਨਾ ਬੈਠੇ ਆ, ਪਰਮਜੀਤ ਬੈਠੇ ਆ ਔਰ ਮੋਹੀ ਸਾਹਿਬ ਬੈਠੇ ਆ, ਜਿਵੇਂ ਇਹਨਾਂ ਨੇ ਦੱਸਿਆ, ਇਹ ਜਿਹੜਾ ਬਾਹਰ ਬੈਠਾ ਪੰਨੂ ਆ, ਇਹਨੂੰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਲਈ ਜਿਹੜੀਆਂ ਬਾਹਰਲੀਆਂ ਏਜੰਸੀਆਂ ਇਹਨੂੰ ਆਪਣੇ ਪੈਸੇ ਦੇ ਇਸਤੇਮਾਲ ਕਰਕੇ ਇਹਨੂੰ ਪੰਜਾਬ ਔਰ ਦੇਸ਼ ਦਾ ਮਾਹੌਲ ਖਰਾਬ ਕਰਨ ਲਈ ਜਿਹੜਾ ਕੁਛ ਇਹ ਕਰ ਰਿਹਾ ਵਾ, ਇਹਨੂੰ ਕਿਸੇ ਵੀ ਗੱਲ ਦੇ ਵਿੱਚ ਪੰਜਾਬ ਦੀ ਧਰਤੀ ਦੇ ਉੱਤੇ ਅਹਿਮੀਅਤ ਨਹੀਂ ਮਿਲੂਗੀ, ਕਿਉਂਕਿ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਉਹਨਾਂ ਨੇ ਸਾਰੇ ਲੋਕਾਂ ਨੂੰ ਇੱਕ ਚੰਗਾ ਰਸਤਾ ਔਰ ਚੰਗਾ ਮਾਰਗ ਦਿੱਤਾ ਵਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਤਿੰਨ ਸਾਲਾਂ ਤੋਂ ਪੰਜਾਬ ਦੇ ਵਿੱਚ ਜੋ ਆਪਣਾ ਯੋਗਦਾਨ ਪਾ ਕੇ ਕੰਮ ਕਰਕੇ ਦਿਖਾ ਰਹੀ ਆ, ਇਹ ਬਾਹਰ ਬੈਠੀਆਂ ਵਿਦੇਸ਼ੀ ਤਾਕਤਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਬਈ ਪੰਜਾਬ ਅੱਜ ਇੱਕ ਫੇਰ ਉਹੀ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ ਉਹ ਬਣਨ ਜਾ ਰਿਹਾ। ਪਰ ਮੈਂ ਅੱਜ ਤੁਹਾਡੇ ਰਾਹੀਂ ਇਹ ਗੱਲ ਦੱਸਣੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ ਦੇ ਅੰਦਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਗੁਲਦਸਤੇ ਦੀ ਤਰ੍ਹਾਂ ਲੈ ਕੇ ਆਪਣੇ ਨਾਲ ਚੱਲ ਰਿਹਾ। ਜਿਵੇਂ ਮੇਰੇ ਤੋਂ ਪਹਿਲਾਂ ਸੰਗੋਵਾਲ ਸਾਹਿਬ ਨੇ ਦੱਸਿਆ, ਪਚਵੰਜਾ ਹਜ਼ਾਰ ਨੌਕਰੀ ਇਹ ਸਰਕਾਰ ਇੱਕ ਪਹਿਲੀ ਆ ਜਿਹਨੇ ਨੌਜਵਾਨਾਂ ਨੂੰ ਸਹੀ ਰਸਤਾ ਤੇ ਪੰਜਾਬ ਦੀ ਤਰੱਕੀ ਲਈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਜਿਹੜਾ ਮਿਸ਼ਨ ਬਣਾਇਆ ਹੋਇਆ, ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਸੇਵਾ ਭਾਵਨਾ ਔਰ ਚੌਵੀ ਘੰਟੇ ਪੰਜਾਬ ਦੀ ਸੇਵਾ ਦੇ ਵਿੱਚ ਜੋ ਯੋਗਦਾਨ ਉਹਨਾਂ ਦਾ ਪੈ ਰਿਹਾ ਵਾ। ਸਾਡੇ ਜਿਹੜੇ ਪਚਾਨਵੇਂ ਅੱਜ ਐਮ ਐਲ ਏ ਆ, ਸਾਰੇ ਹੀ ਥੱਲੜੇ ਵਰਕਰ ਜਿਹੜੇ ਵਲੰਟੀਅਰ ਸਾਥੀ ਆ, ਪੰਜਾਬ ਦੀ ਬਿਹਤਰੀ ਲਈ ਇੱਕ ਇੱਕ ਵਲੰਟੀਅਰ ਜਿਹੜਾ ਉਹ ਆਪਣਾ ਯੋਗਦਾਨ ਪਾ ਰਿਹਾ। ਮੈਂ ਫਿਰ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਲੱਖ ਕੋਸ਼ਿਸ਼ਾਂ ਕਰ ਲਓ, ਇਹ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ, ਇਹਨੂੰ ਨਾ ਕਦੇ ਪਹਿਲਾਂ ਨਜ਼ਰ ਲੱਗਣ ਦਿੱਤੀ ਆ, ਨਾ ਕਦੇ ਹੁਣ ਲੱਗਣ ਦਿੱਤੀ ਜਾਊਗੀ। ਇਹ ਜਿਹੜੀਆਂ ਬਾਹਰ ਜੰਮੀਆਂ ਹੋਈਆਂ ਪੰਨੂ ਵਰਗੀਆਂ ਆਪਣੀਆਂ ਪਾਰਟੀਆਂ ਬਣਾ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ, ਉਹਨੂੰ ਕੀ ਪਤਾ ਪੰਜਾਬ ਦੇ ਕਲਚਰ ਦਾ? ਗੁੱਤ ਤਾਂ ਉਹ ਰੱਖੀ ਫਿਰਦਾ ਲੇਡੀਜ਼ ਵਾਂਗ ਪਿੱਛੇ, ਤੇ ਪੰਜਾਬ ਦੇ ਕਲਚਰ ਨੂੰ ਉਹ ਅੱਜ ਸਾਡੇ ਪੰਜਾਬੀਆਂ ਦੇ ਵਿੱਚ ਫਰਕ ਪਾਉਣ ਲਈ ਅੱਜ ਇਹੋ ਜਿਹੀਆਂ ਜਿਹੜੀਆਂ ਖੋਝੀਆਂ ਆਪਣੀਆਂ ਹਰਕਤਾਂ ਕਰਦਾ ਫਿਰਦਾ ਬਾਹਰ ਬੈਠਾ। ਜੇ ਉਹ ਇੰਨਾ ਹੀ ਕਿਤੇ ਪੰਜਾਬ ਦੇ ਹਿੱਤ ਦਾ ਵਾ ਤਾਂ ਆ ਕੇ ਪੰਜਾਬ ਦੀ ਧਰਤੀ ਤੇ ਗੱਲ ਕਰੇ, ਦੇਸ਼ ਦੀ ਧਰਤੀ ਤੇ ਗੱਲ ਕਰੇ। ਅੱਜ ਉਹ ਬਾਹਰਲੀਆਂ ਏਜੰਸੀਆਂ ਤੋਂ ਆਪਣਾ ਪਿੱਠੂ ਬਣ ਕੇ ਅੱਜ ਸਾਡੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਨੂੰ ਫਿਰਦਾ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਇੱਕ ਮੋਤੀਆਂ ਤਰ੍ਹਾਂ ਸੰਵਿਧਾਨ ਬਣਾ ਕੇ ਮੋਤੀਆਂ ਤਰ੍ਹਾਂ ਲੋਕਾਂ ਨੇ ਲੋਕਾਂ ਨੂੰ ਆਪਣੀ ਲੜੀ 'ਚ ਪਰੋ ਕੇ ਲੋਕਾਂ ਲੋਕ ਸੇਵਾ ਲਈ ਦੇ ਕੇ ਗਏ ਆ। ਬਾਬਾ ਸਾਹਿਬ ਨੂੰ ਅੱਜ ਵੀ ਸਲੂਟ ਆ ਪੂਰੇ ਦੇਸ਼ ਵੱਲੋਂ, ਔਰ ਰਹਿਣਾ ਵੀ ਆ ਜਦ ਦੇਸ਼ ਖੁਸ਼ਹਾਲ ਰਹੂਗਾ, ਬਾਬਾ ਸਾਹਿਬ ਦਾ ਨਾਮ ਰਹੂਗਾ। ਬਾਬਾ ਸਾਹਿਬ ਦੀ ਜਿਹੜੀ ਦੇਣ ਆ ਉਹ ਬਹੁਤ ਵੱਡੀ ਦੇਣ ਆ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਇੱਕ ਵਾਰੀ ਫੇਰ ਇਹ ਗੱਲ ਕਹਿਣੀ ਚਾਹੁੰਦਾ ਬਈ ਪੰਜਾਬ ਦੇ ਮਾਹੌਲ ਨੂੰ ਕੋਈ ਵੀ ਏਜੰਸੀ, ਕੋਈ ਵੀ ਪਾਰਟੀ, ਕੋਈ ਵੀ ਬੰਦਾ ਅਗਰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਜਿਹੜਾ ਦੇਸ਼ ਦੇ ਅੰਦਰ ਬੈਠਾ ਉਹਨੂੰ ਜੇਲ੍ਹ ਦਾ ਮੂੰਹ ਦੇਖਣਾ ਪਊਗਾ, ਜਿਹੜਾ ਬਾਹਰੋਂ ਵਿਦੇਸ਼ੀ ਤਾਕਤਾਂ ਦਾ ਪਿੱਠੂ ਬਣ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦਾ ਵਾ, ਉਹਨੂੰ ਵੀ ਦੇਸ਼ ਦੇ ਅੰਦਰ ਲਿਆ ਕੇ ਉਹਦਾ ਬਣਦੀ ਕਾਰਵਾਈ ਕੀਤੀ ਜਾਊਗੀ।
ਐਮਐਲਏ ਸਾਹਿਬ, ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ? ਹੋਰ ਵੀ ਕਈ ਸਟੇਟਸ ਨੇ ਔਰ ਜਿਸ ਤਰ੍ਹਾਂ ਇਹ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਪੰਨੂ ਵਰਤ ਰਿਹਾ ਜਾਂ ਕੋਈ ਵੀ ਏਜੰਸੀਆਂ ਵਰਤ ਰਹੀਆਂ ਨੇ, ਉਹਨਾਂ ਦੇ ਨਾਲ ਹੁਣ ਪੰਜਾਬ ਸਰਕਾਰ ਦੀ ਅਗਲੀ ਨੀਤੀ ਕੀ ਹੋਏਗੀ? ਕੋਈ ਫਾਸਟ ਟਰੈਕ ਕੋਰਟ ਦੇ ਜ਼ਰੀਏ ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ ਜਾਂ ਕੀ ਅਗਲੀ ਜਿਹੜੀ ਰਣਨੀਤੀ ਹੈ ਸਰਕਾਰ?
ਤੁਸੀਂ ਪੰਜਾਬ ਦੇ ਇਤਿਹਾਸ ਨੂੰ ਚੱਕ ਕੇ ਦੇਖ ਲਓ, ਜਦੋਂ ਦਾ ਪੰਜਾਬ ਦਾ ਇਤਿਹਾਸ ਆ ਜਿਹੜਾ, ਉਦੋਂ ਬਾਅਦ ਹੀ ਸਾਰਾ ਕੁਝ ਸਟਾਰਟ ਹੋਇਆ, ਜਦੋਂ ਪੰਜਾਬੀਆਂ ਨੇ ਆਪਣਾ ਹਰ ਕੰਮ ਦੇ ਵਿੱਚ ਯੋਗਦਾਨ ਵੱਡਾ ਹੋ ਕੇ ਪਾਇਆ ਵਾ। ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਐਡੀਆਂ ਐਡੀਆਂ ਕੁਰਬਾਨੀਆਂ, ਐਡੇ ਐਡੇ ਯੋਧੇ ਸੂਰਬੀਰ ਪੈਦਾ ਹੋਏ ਆ। ਇਹਨੂੰ ਹਮੇਸ਼ਾ ਪਹਿਲਾਂ ਹੀ ਟਾਰਗੇਟ ਕਰਦੀਆਂ, ਚਾਹੇ ਕੇਂਦਰ ਦੀਆਂ ਏਜੰਸੀਆਂ ਹੋਣ, ਚਾਹੇ ਬਾਹਰ ਬੈਠੇ ਲੋਕ ਜਿਹੜੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ, ਉਹਨਾਂ ਲੋਕਾਂ ਦਾ ਟਾਰਗੇਟ ਹੀ ਪੰਜਾਬ ਹੁੰਦਾ। ਪਰ ਪੰਜਾਬ ਦੇ ਸੂਰਬੀਰ ਜਿਹੜੇ ਇੱਥੇ ਦੇ ਵਸਿੰਦੇ ਆ ਪੰਜਾਬ ਦੇ, ਉਹ ਕਦੇ ਪੰਜਾਬ ਨੂੰ ਇਸ ਕੰਮ ਦੇ ਵਿੱਚ ਅੱਗੇ ਰਸਤਾ ਨਹੀਂ ਦੇਣ ਦਿੰਦੇ ਕਿਸੇ ਸ਼ਰਾਰਤੀ ਅਨਸਰ ਨੂੰ। ਉਹਦਾ ਜਿਹੋ ਜਿਹੀ ਗੱਲ ਕਰਦਾ ਵਾ, ਉਹੋ ਜਿਹੇ ਸ਼ਬਦਾਂ ਨਾਲ ਉਹਨੂੰ ਜਵਾਬ ਮਿਲਦਾ। ਪੰਨੂ ਨੂੰ ਵੀ ਉਸੇ ਸ਼ਬਦਾਂ ਨਾਲ ਹੀ ਜਵਾਬ ਮਿਲੂਗਾ, ਜਿਹੋ ਜਿਹੀ ਪੰਨੂ ਦੀ ਸੋਚ ਹੋਊਗੀ, ਉਹਨੂੰ ਉਹੋ ਜਿਹਾ ਹੀ ਜਵਾਬ ਦਿੱਤਾ ਜਾਊਗਾ।
ਸਰ, ਥ੍ਰੈਟਸ ਦਾ ਜ਼ਿਕਰ ਕੀਤਾ ਜਾ ਰਿਹਾ, ਕੁਝ ਆਇਡੈਂਟੀਫਾਈ ਹੋ ਪਾਏ ਨੇ ਕਿਹੜੇ ਕਿਹੜੇ ਬੰਦਿਆਂ ਦੇ ਨਾਲ ਕਾਲਿੰਗ ਉਹਨਾਂ ਨੂੰ?
ਦੇਖੋ, ਥ੍ਰੈਟ ਤਾਂ ਪੰਜਾਬ ਦੇ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਪੰਜਾਬ ਦੇ ਪੰਜਾਬੀ ਕਿਸੇ ਥ੍ਰੈਟ ਤੋਂ ਡਰਨ ਵਾਲੇ ਨਹੀਂ ਗੇ। ਇਹ ਸਾਡਾ ਇਤਿਹਾਸ ਬੋਲਦਾ ਵਾ, ਸਾਡੀਆਂ ਪੰਜਾਬ ਦੀ ਮਿੱਟੀ ਦਾ ਇਹ ਇਤਿਹਾਸ ਆ। ਕੋਈ ਬੰਦਾ ਪੰਜਾਬ ਨੂੰ ਨਜ਼ਰ ਲਾਉਣ ਵਾਲਾ ਪੈਦਾ ਹੋਊਗਾ, ਉਹਨੂੰ ਉਹਦੀ ਬਣਦੀ ਸਜ਼ਾ ਮਿਲਣੀ ਮਿਲਣੀ ਆ। ਇਹ ਸਾਡਾ ਇਤਿਹਾਸ ਆ। ਕਦੇ ਕਿਸੇ ਦੀ ਥ੍ਰੈਟ ਤੋਂ ਨਾ ਪੰਜਾਬੀ ਡਰੇ ਆ, ਨਾ ਪੰਜਾਬੀਆਂ ਨੇ ਡਰਨਾ ਵਾ।
ਸਰ, ਅੰਮ੍ਰਿਤਸਰ ਹੋਇਆ, ਬਟਾਲੇ ਹੋਇਆ, ਫਿਲੌਰ ਹੋਇਆ, ਹੁਣ ਜਿਹੜੇ ਬੀਐਸਪੀ ਦੇ ਲੋਕ ਇਹ ਕਹਿ ਰਹੇ ਨੇ ਕਿ ਸਰਕਾਰ ਫੇਲ ਹੈ, ਏਜੰਸੀਆਂ ਇਹਨਾਂ ਦੀ ਫੇਲ ਨੇ, ਲਾਅ ਐਂਡ ਆਰਡਰ ਨੇ ਮੇਨਟੇਨ ਨਹੀਂ ਕਰ ਪਾ ਰਹੇ।
ਦੇਖੋ, ਗੱਲ ਸੁਣੋ, ਜਿਹੜੇ ਬਾਹਰ ਬੈਠੀਆਂ ਏਜੰਸੀਆਂ ਨੇ ਪੰਨੂ ਵਰਗੀਆਂ, ਉਹ ਸਾਡੇ ਕਿਸੇ ਨੌਜਵਾਨ ਬੱਚੇ ਨੂੰ ਗੁੰਮਰਾਹ ਕਰਕੇ ਜਾਂ ਕਿਸੇ ਇਹੋ ਜਿਹੇ ਬੰਦੇ ਦਾ ਫਾਇਦਾ ਉਠਾ ਕੇ ਜਿਹੜੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਪਏ ਆ, ਉਹ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਜਦੋਂ ਸਿੱਧਾ ਸੰਦੇਸ਼ ਆ ਪੰਜਾਬ ਸਰਕਾਰ ਵੱਲੋਂ, ਪੰਜਾਬ ਦੀ ਧਰਤੀ ਦੇ ਉੱਤੇ ਕਦੇ ਮਾਹੌਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ, ਚਾਹੇ ਜਿੱਡੀ ਮਰਜ਼ੀ ਕੋਈ ਵੱਡੀ ਤਾਕਤ ਆ, ਚਾਹੇ ਕੋਈ ਪਾਰਟੀ ਆ। ਪੰਜਾਬ ਜਿਹੜਾ ਵਾ ਸਾਡਾ, ਉਹ ਰੰਗਲਾ ਪੰਜਾਬ ਤੇ ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਆ। ਇਹਨੂੰ ਕੋਈ ਨਜ਼ਰ ਨਹੀਂ ਲਾ ਸਕਦਾ, ਕੋਈ ਇਹਦੇ ਵੱਲ ਅੱਖ ਚੱਕ ਕੇ ਨਹੀਂ ਦੇਖ ਸਕਦਾ ਪੰਜਾਬ ਦੀ ਧਰਤੀ ਵੱਲ।
ਬੋਲਾ ਗਰੇਵਾਲ ਸਾਹਿਬ ਨੂੰ ਕਹਿਣਾ, ਗਰੇਵਾਲ ਸਾਹਿਬ ਕੋਈ ਗੱਲ ਕਰਨੀ?
ਚਲੋ ਜੀ।
ਇੱਥੇ ਚੱਲ ਜੂਗਾ।
ਅੱਜ ਜੋ ਵੀ ਇਹ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪੰਨੂ ਵਰਗੀਆਂ ਜਿਹੜੇ ਇਹੋ ਜਿਹੇ ਗਲਤ ਅਨਸਰ ਨੇ, ਤੇ ਉਹਦੇ ਖਿਲਾਫ ਆਮ ਆਦਮੀ ਪਾਰਟੀ ਖੜ੍ਹੀ ਹੈ ਔਰ ਆਮ ਆਦਮੀ ਪਾਰਟੀ ਇਸ ਦੇ ਖਿਲਾਫ ਜਿਹੜੀ ਸ਼ਬਦ ਸ਼ਬਦਾਂ 'ਚ ਨਿੰਦਾ ਕਰਦੀ ਹੈ। ਔਰ ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਸੂਰਬੀਰਾਂ ਦੀ ਧਰਤੀ ਤੇ ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਇੱਥੇ ਸਾਰੇ ਸ- ਧਰਮ ਸਾਂਝੇ ਧਰਮ ਨੇ ਔਰ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ। ਔਰ ਖਾਸ ਕਰਕੇ ਜੇ ਬਾਬਾ ਸਾਹਿਬ ਬਾਬਾ ਅ, ਭੀਮ ਰਾਓ ਅੰਬੇਦਕਰ ਜੀ ਦੀ ਗੱਲ ਕਰਦੇ ਆ, ਜਿਨ੍ਹਾਂ ਨੇ ਸਾਡੇ ਪ- ਪ- ਇੰਡੀਆ ਨੂੰ ਸੰਵਿਧਾਨ ਲਿਖ ਕੇ ਦਿੱਤਾ, ਪੂਰੀ ਦੁਨੀਆ 'ਚ ਸਭ ਤੋਂ ਵੱਡਾ ਸੰਵਿਧਾਨ, ਵਧੀਆ ਸੰਵਿਧਾਨ ਲਿਖ ਕੇ ਦਿੱਤਾ, ਤੇ ਉਹਦਾ ਸਤਿਕਾਰ ਔਰ ਖਾਸ ਕਰਕੇ ਪੰਜਾਬ ਦੀ ਗੱਲ ਕਰਦੇ ਆ, ਸਭ ਤੋਂ ਵੱਧ ਸਤਿਕਾਰ ਪੰਜਾਬ 'ਚ ਹੁੰਦਾ ਵਾ ਔਰ ਪੰਜਾਬ ਦੇ ਵਿੱਚ ਉਹਦਾ ਸਤਿਕਾਰ ਉਹਨਾਂ ਦਾ ਹੁੰਦਾ ਰਹੂਗਾ। ਤੇ ਜਿਹੜੇ ਇਹ ਪੰਨੂ ਵਰਗੇ ਅ, ਸੋਚਦੇ ਨੇ ਵੀ ਸ਼ਾਇਦ ਅਸੀਂ ਅ, ਪਿਛਲਾ ਦੌਰ ਦੁਬਾਰਾ ਲਿਆਵਾਂਗੇ, ਉਹ ਦੌਰ ਪੰਜਾਬ ਦੇ ਵਿੱਚ ਨਹੀਂ ਆਉਣਾ। ਔਰ ਪੰਜਾਬ ਹਰੇਕ ਦਾ ਸਤਿਕਾਰ ਕਰਦਾ ਔਰ ਮਿਲ ਕੇ ਚੱਲਣ ਵਾਲਾ ਵਾ, ਚਾਹੇ ਹਿੰਦੂ, ਸਿੱਖ, ਮੁਸਲਮ, ਈਸਾਈ, ਸਾਰੇ ਅਸੀਂ ਹੈਗੇ ਆ ਭਾਈ ਭਾਈ ਔਰ ਭਾਈ ਭਾਈ ਰਹਿ ਕੇ ਪੰਜਾਬ ਦੀ ਤਰੱਕੀ ਵਿੱਚ ਯੋਗਦਾਨ ਪਾਵਾਂਗੇ। ਆਮ ਆਦਮੀ ਪਾਰਟੀ ਦੀ ਸਰਕਾਰ ਔਰ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਪ੍ਰਧਾ- ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਔਰ ਸਾਰੇ ਇਸ ਵਾਸਤੇ ਪੰਜਾਬ ਦੀ ਤਰੱਕੀ ਵਾਸਤੇ ਲੱਗੇ ਨੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਲੱਗੇ ਨੇ। ਰੰਗਲਾ ਪੰਜਾਬ ਤਾਂ ਹੀ ਬਣੂਗਾ ਜਦੋਂ ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ। ਅਸੀਂ ਆਪਣੇ ਪੰਜਾਬ ਵਾਸਤੇ ਮਿਲ ਕੇ ਕੰਮ ਕਰ ਰਹੇ ਹਾਂ, ਆਉਣ ਵਾਲੀ ਸਾਡੀ ਜਨਰੇਸ਼ਨ ਵਾਸਤੇ ਕੰਮ ਕਰ ਰਹੇ ਹਾਂ। ਅੱਜ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ ਔਰ ਆਉਣ ਵਾਲੀ ਜਿਵੇਂ ਜਵਾਨੀ ਨੂੰ ਬਚਾਉਣ ਵਾਸਤੇ ਲੱਗੇ ਹੋਏ ਹਾਂ, ਤੇ ਇਹ ਲੋਕ ਇਹ ਚੀਜ਼ਾਂ ਨੂੰ ਭੜਕਾਉਣਾ ਚਾਹੁੰਦੇ ਨੇ ਔਰ ਇਹ ਚ- ਚਾਹੁੰਦੇ ਨੇ ਵੀ ਸ਼ਾਇਦ ਪੰਜਾਬੀਆਂ ਨੂੰ ਅਸੀਂ ਦੁਬਾਰਾ ਲੜਾ ਕੇ ਮਤਲਬ ਫਾਇਦਾ ਲੈ ਲਾਂਗੇ। ਇਹ ਇਸ ਤਰ੍ਹਾਂ ਦੀਆਂ ਮਤਲਬ ਗਲਤ ਮਤਲਬ ਬਿਆਨਬਾਜ਼ੀ ਕਰਕੇ ਇਹ ਸੋਚਦੇ ਆ ਵੀ ਅਸੀਂ ਇਹਨਾਂ ਅ, ਪੈਸੇ ਕਮਾਉਣ ਦਾ ਮਕਸਦ ਆ ਵੀ ਸਾਨੂੰ ਹੋਰ ਜਿਹੜੇ ਇਸ ਤਰ੍ਹਾਂ ਦੇ ਮਤਲਬ ਕਿ ਅ, ਇਹਨਾਂ ਦੀ ਸੋਚ ਵਾਲੇ ਬੰਦੇ ਨੇ ਵੀ ਸਾਨੂੰ ਪੂਰੇ ਪੈਸੇ ਦੇਣਗੇ ਜਾਂ ਇਹਨਾਂ ਦੇ ਅਕਾਊਂਟ ਭਰਨਗੇ, ਤੇ ਉਹ ਇਹਨਾਂ ਦਾ ਤੋਰੀ ਫੁਲਕਾ ਬੰਦ ਹੋਊਗਾ ਤੇ ਪੰਜਾਬ ਇਕਜੁੱਟ ਹੋ ਕੇ ਚੱਲੂਗਾ। ਔਰ ਬਾਬਾ ਸਾਹਿਬ ਅੰਬੇਦਕਰ ਦਾ ਅਸੀਂ ਸਤਿਕਾਰ ਕਰਦੇ ਹਾਂ, ਹਮੇਸ਼ਾ ਸਤਿਕਾਰ ਕਰਦੇ ਰਵਾਂਗੇ। ਔਰ ਚੌਦਾਂ ਤਰੀਕ ਨੂੰ ਅਸੀਂ ਸਾਂਝੇ ਤੌਰ ਤੇ ਆਲਰੇਡੀ ਵੀ ਹਰ ਤਰ੍ਹਾਂ ਕੇ ਚੌਦਾਂ ਤਰੀਕ ਨੂੰ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ, ਬੜੇ ਸਤਿਕਾਰ ਨਾਲ ਮਨਾਇਆ ਜਾਂਦਾ, ਤੇ ਇਸ ਵਾਰੀ ਹੋਰ ਵੱਧ ਸਤਿਕਾਰ ਨਾਲ ਮਨਾਇਆ ਜਾਊਗਾ। ਔਰ ਜਿਹੜੇ ਇਹ ਕਹਿੰਦਾ ਵੀ ਚੌਦਾਂ ਤਰੀਕ ਨੂੰ ਅਸੀਂ ਮੂਰਤੀਆਂ ਤੋੜਾਂਗੇ, ਇਹਨੂੰ ਮੂੰਹ ਤੋੜਵਾਂ ਜਵਾਬ ਵੀ ਦੇਵਾਂਗੇ।
ਆਮ ਆਦਮੀ ਪਾਰਟੀ ਕਹਿੰਦੀ ਆ ਡੰਡਾ।